ਦੀਨ ਦੁਨੀਆ ਦੇ ਮਾਲਕ ਗੋਬਿੰਦ ਰਾਏ ਨੇ ਪੁੱਛਿਆ ਭਾਈ ਜੈਤਾ ਜੀ ਇਕੱਲੇ ਆਏ ਉਹ ਦਿੱਲੀ ਵਿੱਚ ਤੇ ਹਜ਼ਾਰਾਂ ਸਿੱਖ ਨੇ ਮੇਰੇ ਕੋਈ ਹੋਰ ਨਾ ਬੋੜਿਆ ਜਿੰਦਾ ਮਹਾਰਾਜ ਤੁਹਾਡੇ Hindu ਵੀ ਸਿੱਖ ਨੇ ਤੁਹਾਡੇ ਮੁਸਲਮਾਨ ਵੀ murid ਨੇ ਉਹ ਰੂਪ ਰੇਖਾ ਕੀ ਐ ਸਿੱਖਾ ਦੀ ਮੈਂ ਕਿਵੇਂ ਦੱਸਾਂ ਵੀ ਕਿੰਨੇ ਸਿੱਖ ਸਨ ਤੇ ਕਿੰਨੇ ਪਿੱਛੇ ਗਏ ਰੋਂ ਵਿੱਚ ਆਏ ਨੌ ਵਰਿਆਂ ਦੇ ਗੋਬਿੰਦ ਰਾਏ ਗਲੂਏ ਮੁਬਾਰਕ ਤੋਂ ਕਰਜ ਕੇ ਆਖਣ ਲੱਗੇ ਭਾਈ ਜੈਤਿਆ ਤੈਨੂੰ ਹਜ਼ਾਰਾਂ ਦਿੱਲੀ ਵਿੱਚ ਸਿੱਖ ਹੁੰਦਿਆਂ ਇੱਕ ਨਸਰੀਨਾ ਆਇਆ ਐਸਾ ਖਾਲਸਾ ਪੰਥ ਐਸਾ ਸਿੰਘ ਸਾਜਾਂਗਾ ਐਸੇ ਦਸਤਾਰੇ ਬਖਸ਼ਾਂਗਾ ਕਕਾਰ ਬਖਸ਼ਾਂਗਾ ਲੱਖਾਂ ਚੋਂ ਕੱਲਾ ਨਜ਼ਰੀ ਆਇਆ ਕਰੇਗਾ ਪਾਰਤ ਵਰਸ਼ ਦੀ ਗੁਲਾਮੀ ਗੁਰੂ ਗੋਬਿੰਦ ਰਾਏ ਦੀ ਪਾਸੋਂ ਵੇਖੀ ਨਾ ਗਈ ਸਾਡੇ ਰੋਗ ਸੋਗ ਉਹਨਾਂ ਪਾਸੋਂ ਦੇਖੇ ਨਾ ਗਏ ਬਾਪੂ ਤਰਸ ਪਿਆ ਨਜ਼ਾਤ ਦਿਵਾਉਣ ਦੇ ਲਈ ਮਹਾਰਾਜ ਨੇ ਸਭ ਨੂੰ ਇੱਕ ਧਾਗੇ ਵਿੱਚ ਪਰੋਣ ਦੇ ਲਈ ਇੱਕ ਮਰਿਆਦਾ ਦਾ ਆਗਾਜ਼ ਕਰਨਾ ਹੈ ਇੱਕ ਬਾਟੇ ਦੇ ਵਿੱਚ ਸਭ ਨੂੰ ਅੰਮ੍ਰਿਤ ਛਕਾਉਣਾ ਹੈ ਵਰਣ ਵੰਡ ਜਾਤ ਪਾਤ ਖਤਮ ਕਰਨੀ ਹੈ ਨਾਮ ਬਿਨਾ મિ જ મિ્યાસી દિલ મેદ